ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਦੀ ਕਹਾਣੀ ਇੱਕ ਅਜਿਹੇ ਮਾਂ-ਪਿਓ ਦੀ ਜਿਨ੍ਹਾਂ ਨੇ ਆਪਣੇ ਜਿਉਂਦੇ ਜੀ ਜਦੋਂ ਸਾਰੀ ਜ਼ਮੀਨ ਜਾਇਦਾਦ ਆਪਣੇ ਬੱਚਿਆਂ ਦੇ ਨਾਂ ਕਰ ਦਿੱਤੀ, ਤਾਂ ਫਿਰ ਉਹਨਾਂ ਬੱਚਿਆਂ ਨੇ ਆਪਣੇ ਮਾਂ-ਪਿਓ ਨੂੰ ਇੱਕ ਘੁੱਟ ਪਾਣੀ ਦੇ ਲਈ ਵੀ ਤਰਸਾਇਆ। ਇੱਕ ਵਾਰ ਜ਼ਰੂਰ ਸੁਣਨਾ। ਸ਼ੁਰੂ ਕਰਦੇ ਹਾਂ ਜੀ। ਆਪਣੇ ਪਿਓ ਤੋਂ ਜ਼ਮੀਨ ਜਾਇਦਾਦ ਵੰਡਾਉਣ ਤੋਂ ਬਾਅਦ ਤਿੰਨਾਂ ਮੁੰਡਿਆਂ ਨੇ ਆਪਣੇ ਪਿਓ ਨੂੰ ਇਕੱਲਾ ਛੱਡ ਦਿੱਤਾ। ਇਸ ਉਮਰ ਵਿੱਚ ਤਿੰਨ ਤਿੰਨ ਪੁੱਤ ਹੁੰਦੇ ਹੋਏ ਵੀ ਜਰਨੈਲ ਸਿੰਘ ਤੇ ਉਹਨਾਂ ਦੀ ਪਤਨੀ ਨੂੰ ਖੁਦ ਹੀ ਖਾਣਾ ਬਣਾਉਣਾ ਪੈਂਦਾ ਸੀ। ਪੈਸੇ ਦੀ ਘਰ ਵਿੱਚ ਕੋਈ ਕਮੀ ਨਹੀਂ ਸੀ। ਤਿੰਨਾਂ ਮੁੰਡਿਆਂ ਨੂੰ ਵੰਡਣ ਤੋਂ ਬਾਅਦ ਵੀ ਉਹਨਾਂ ਕੋਲ ਇੰਨਾ ਪੈਸਾ ਸੀ ਕਿ ਉਹ ਦੋਵੇਂ ਜੀ ਆਪਣੀ ਜ਼ਿੰਦਗੀ ਆਰਾਮ ਨਾਲ ਜੀ ਸਕਦੇ ਸੀ। ਕਮੀ ਸੀ ਤਾਂ ਬਸ ਇੰਨੀ ਹੀ ਕਿ ਉਹਨਾਂ ਨਾਲ ਕੋਈ ਗੱਲ ਕਰਨ ਵਾਲਾ ਨਹੀਂ ਸੀ। ਇਸ ਲਈ ਸਵੇਰੇ ਉੱਠ ਕੇ ਜਰਨੈਲ ਸਿੰਘ ਤੇ ਉਹਨਾਂ ਦੀ ਘਰਵਾਲੀ ਗੁਰਦੁਆਰੇ ਚਲੇ ਜਾਂਦੇ ਤੇ ਜਿੰਨਾ ਚਿਰ ਗੁਰਦੁਆਰੇ ਸੰਗਤ ਹੁੰਦੀ, ਓਨਾ ਚਿਰ ਉਹ ਉੱਥੇ ਸੇਵਾ ਕਰਦੇ। ਜਦੋਂ ਸਾਰੀ ਸੰਗਤ ਚਲੀ ਜਾਂਦੀ ਤਾਂ ਉਹ ਘਰ ਆ ਜਾਂਦੇ ਤੇ ਸ਼ਾਮ ਨੂੰ ਫਿਰ ਉਹ ਗੁਰਦੁਆਰੇ ਚਲੇ ਜਾਂਦੇ ਤੇ ਜਦੋਂ ਭਾਈ ਸਾਹਿਬ ਗੁਰਦੁਆਰੇ ਦਾ ਦਰਵਾਜ਼ਾ ਬੰਦ ਕਰਦੇ ਤਾਂ ਘਰ ਆਉਂਦੇ। ਜਰਨੈਲ ਸਿੰਘ ਹਮੇਸ਼ਾ ਆਪਣੀ ਘਰਵਾਲੀ ਨੂੰ ਇਹੀ ਕਹਿੰਦੇ ਰਹਿੰਦੇ ਕਿ ਬੇਸ਼ੱਕ ਤੂੰ ਮੇਰੇ ਤੋਂ ਇੱਕ ਦਿਨ ਪਹਿਲਾਂ ਮਰ ਜਾਵੇਂ, ਪਰ ਮੇਰੇ ਤੋਂ ਬਾਅਦ ਵਿੱਚ ਨਾ ਮਰੀਂ, ਕਿਉਂਕਿ ਜੇ ਮੈਂ ਪਹਿਲਾਂ ਮਰ ਗਿਆ ਤਾਂ ਇਹ ਤੇਰੀ ਔਲਾਦ ਤੇਰੀ ਬਹੁਤ ਬੁਰੀ ਦਸ਼ਾ ਕਰੇਗੀ। ਉਹਨਾਂ ਦੇ ਤਿੰਨ ਮੁੰਡੇ ਸੀ ਤੇ ਤਿੰਨਾਂ ਦੇ ਚਾਰ ਚਾਰ ਬੱਚੇ ਸੀ, ਪਰ ਜਰਨੈਲ ਸਿੰਘ ਹੋਰਾਂ ਲਈ ਤਾਂ ਉਹ ਸਾਰੇ ਬੇਕਾਰ ਸੀ, ਮਤਲਬ ਨਾ ਹੋਣ ਦੇ ਹੀ ਬਰਾਬਰ ਸੀ। ਇੱਕ ਦਿਨ ਜਰਨੈਲ ਸਿੰਘ ਦੀ ਪਤਨੀ ਰਾਤ ਨੂੰ ਸੁੱਤੀ ਤਾਂ ਸੁਬਾਹ ਉੱਠੀ ਨਾ। ਜਰਨੈਲ ਸਿੰਘ ਨੇ ਆਪਣੇ ਮੁੰਡਿਆਂ ਤੇ ਨੂੰਹਾਂ ਨੂੰ ਬਹੁਤ ਆਵਾਜ਼ਾਂ ਮਾਰੀਆਂ, ਫਿਰ ਕਿਤੇ ਜਾ ਕੇ ਉਹ ਹੇਠਾਂ ਉਤਰੇ। ਜਦ ਜਰਨੈਲ ਸਿੰਘ ਨੇ ਆਪਣੇ ਮੁੰਡਿਆਂ ਨੂੰ ਕਿਹਾ ਕਿ ਤੁਹਾਡੀ ਮਾਂ ਨਹੀਂ ਰਹੀ, ਅੱਗੋਂ ਵੱਡੀ ਨੂੰਹ ਕਹਿੰਦੀ, ਬਾਪੂ ਜੀ, ਹੁਣ ਕਿੰਨਾ ਚਿਰ ਜਿਉਂਦੀ? 90 ਸਾਲਾਂ ਦੀ ਤਾਂ ਹੋ ਗਈ ਸੀ, ਇੰਨੀ ਉਮਰ ਭੋਗ ਕੇ ਵੀ ਨਾ ਮਰਦੀ ਤਾਂ ਕਦੋਂ ਮਰਦੀ? ਜਰਨੈਲ ਸਿੰਘ ਨੇ ਉਹਨਾਂ ਨੂੰ ਕਿਹਾ, ਤੁਹਾਨੂੰ ਆਪਣੀ ਮਾਂ ਦੇ ਜਾਣ ਦਾ ਦੁੱਖ ਨਹੀਂ ਹੈ? ਵਿਚਕਾਰਲੀ ਨੂੰਹ ਕਹਿੰਦੀ, ਹੁਣ ਪਾਪਾ ਜੇ ਰੋਣ ਨਹੀਂ ਆਉਂਦਾ ਤਾਂ ਕਿਵੇਂ ਰੋਈਏ? ਸਾਡੇ ਤੋਂ ਧੱਕੇ ਨਾਲ ਤਾਂ ਰੋਇਆ ਨਹੀਂ ਜਾਂਦਾ। ਜਰਨੈਲ ਸਿੰਘ ਕਹਿੰਦੇ, ਜੇ ਚਾਰ ਜਣੇ ਇੱਥੇ ਇਕੱਠੇ ਹੋ ਗਏ ਤਾਂ ਤੁਹਾਨੂੰ ਕੀ ਕਹਿਣਗੇ?
ਇੰਨਾ ਵੱਡਾ ਪਰਿਵਾਰ ਤੇ ਮਾਂ ਨੂੰ ਰੋਣ ਵਾਲਾ ਕੋਈ ਵੀ ਨਹੀਂ। ਜਰਨੈਲ ਸਿੰਘ ਬਹੁਤ ਰੋਏ। ਜਰਨੈਲ ਸਿੰਘ ਦੇ ਰੋਣ ਤੇ ਉਹਨਾਂ ਦੇ ਪੋਤੇ ਪੋਤੀਆਂ ਤੇ ਪੁੱਤ ਨੂੰਹਾਂ ਨੇ ਬਹੁਤ ਮਜ਼ਾਕ ਕੀਤਾ। ਫਿਰ ਆਪਣੀ ਪਤਨੀ ਦੇ ਭੋਗ ਤੋਂ ਬਾਅਦ ਜਰਨੈਲ ਸਿੰਘ ਨੇ ਪੁੰਨ ਦਾਨ ਵੀ ਕੀਤਾ, ਪਰ ਤਿੰਨਾਂ ਮੁੰਡਿਆਂ ਨੇ 1 ਰੁਪਿਆ ਵੀ ਖਰਚ ਨਾ ਕੀਤਾ। ਛੋਟੀ ਨੂੰਹ ਨੇ ਤਾਂ ਹੱਦ ਹੀ ਕਰ ਦਿੱਤੀ। ਕਹਿੰਦੀ, ਪਾਪਾ ਸਾਰੇ ਪੈਸੇ ਨਾ ਲਾ ਦਿਓ ਜੇ, ਕੁਝ ਆਪਣੇ ਲਈ ਵੀ ਬਚਾ ਕੇ ਰੱਖ ਲਿਓ, ਕਿਉਂਕਿ ਸਾਡੇ ਕੋਲ ਤਾਂ ਕੁਝ ਹੈ ਹੀ ਨਹੀਂ ਤੁਹਾਡੇ ਭੋਗ ਤੇ ਲਾਉਣ ਲਈ। ਪਰ ਜਰਨੈਲ ਸਿੰਘ ਅੱਗੋਂ ਕੁਝ ਨਾ ਬੋਲੇ ਤੇ ਚੁੱਪਚਾਪ ਉਹਨਾਂ ਦੀਆਂ ਗੱਲਾਂ ਸੁਣਦੇ ਰਹੇ। ਭੋਗ ਪਿੱਛੋਂ ਤੀਜੇ ਦਿਨ ਜਰਨੈਲ ਸਿੰਘ ਦੀ ਵੀ ਮੌਤ ਹੋ ਗਈ। ਜਰਨੈਲ ਸਿੰਘ 3 ਦਿਨ ਆਪਣੇ ਕਮਰੇ ਵਿੱਚ ਹੀ ਮਰੇ ਪਏ ਰਹੇ, ਪਰ ਕਿਸੇ ਨੂੰ ਕੋਈ ਪਤਾ ਨਾ ਲੱਗਿਆ। ਪਤਾ ਵੀ ਕਿਵੇਂ ਲੱਗਦਾ? ਕੋਈ ਉਹਨਾਂ ਦੇ ਕਮਰੇ ਵਿੱਚ ਆਉਂਦਾ ਜਾਂਦਾ ਤਾਂ ਹੀ ਪਤਾ ਲੱਗਦਾ। ਆਪਣੀ ਮਾਂ ਦੀ ਮੌਤ ਤੋਂ ਬਾਅਦ ਕਿਸੇ ਨੇ ਜਰਨੈਲ ਸਿੰਘ ਨੂੰ ਇੱਕ ਘੁੱਟ ਪਾਣੀ ਤੱਕ ਨਾ ਪੁੱਛਿਆ। ਇੱਕ ਦਿਨ ਗੁਰਦੁਆਰੇ ਵਾਲਾ ਬਾਬਾ ਗਜਾ ਕਰਨ ਲਈ ਆਇਆ ਤੇ ਵੱਡੀ ਨੂੰਹ ਨੂੰ ਉਹਨਾਂ ਨੇ ਪੁੱਛਿਆ ਕਿ ਬਾਪੂ ਜੀ 4 ਦਿਨ ਤੋਂ ਹੋ ਗਏ ਗੁਰਦੁਆਰੇ ਨਹੀਂ ਆਉਂਦੇ, ਉਹਨਾਂ ਦੀ ਸਿਹਤ ਠੀਕ ਹੈ? ਜਦੋਂ ਵੱਡੀ ਨੂੰਹ ਨੇ ਉਹਨਾਂ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਅੰਦਰੋਂ ਬਹੁਤ ਬਦਬੂ ਆ ਰਹੀ ਸੀ। ਬਾਬਾ ਜੀ ਕਹਿੰਦੇ, ਲੱਗਦਾ ਆ ਇਹਨਾਂ ਨੂੰ ਮਰੇ 3-4 ਦਿਨ ਹੋ ਗਏ ਆ। ਸਾਰੇ ਪਿੰਡ ਵਿੱਚ ਬਾਬੇ ਨੇ ਦੱਸ ਦਿੱਤਾ ਕਿ ਬਾਪੂ ਜਰਨੈਲ ਸਿੰਘ ਨੂੰ 3 ਦਿਨ ਮਰੇ ਨੂੰ ਹੋ ਗਏ, ਪਰ ਉਹਨਾਂ ਨੂੰ ਕਿਸੇ ਨੇ ਨਹੀਂ ਵੇਖਿਆ। ਜਰਨੈਲ ਸਿੰਘ ਸਰੀਰਕ ਪੱਖੋਂ ਭਾਰੀ ਸੀ ਤੇ ਉਹਨਾਂ ਦੇ ਕਮਰੇ ਵਿੱਚੋਂ ਬਹੁਤ ਬਦਬੂ ਆ ਰਹੀ ਸੀ। ਤਿੰਨਾਂ ਮੁੰਡਿਆਂ ਵਿੱਚੋਂ ਕੋਈ ਵੀ ਉਹਨਾਂ ਦੇ ਕਮਰੇ ਵਿੱਚ ਜਾਣ ਲਈ ਤਿਆਰ ਨਹੀਂ ਸੀ। ਸਾਰੇ ਜੀ ਆਪਣਾ ਮੂੰਹ ਕੱਪੜੇ ਨਾਲ ਢੱਕ ਕੇ ਖੜੇ ਸੀ। ਵੱਡਾ ਪੋਤਾ ਮਜ਼ਾਕ ਵਿੱਚ ਕਹਿੰਦਾ, ਯਾਰ ਬਾਪੂ ਨੂੰ ਮਰੇ 4 ਦਿਨ ਹੋ ਗਏ, ਆਪਾਂ ਨੂੰ ਪਤਾ ਹੀ ਨਹੀਂ ਲੱਗਿਆ। ਬਾਪੂ ਦੱਸ ਨਹੀਂ ਸਕਦਾ ਸੀ ਮੈਂ ਮਰਨ ਲੱਗਿਆ ਆ। ਜਰਨੈਲ ਸਿੰਘ ਦੇ ਵੱਡੇ ਮੁੰਡੇ ਬਾਹਰਲਾ ਦਰਵਾਜ਼ਾ ਬੰਦ ਕਰ ਦਿੱਤਾ। ਉਨੀ ਦੇਰ ਨੂੰ ਪਿੰਡ ਦੀਆਂ ਨਾਲੀਆਂ ਸਾਫ਼ ਕਰਨ ਵਾਲਾ ਆ ਗਿਆ। ਜਰਨੈਲ ਸਿੰਘ ਦੇ ਮੁੰਡੇ ਨੂੰ ਦਿਸਿਆ ਤੇ ਉਹ ਉਹਨੂੰ ਕਹਿੰਦਾ, ਇੱਧਰ ਆਈਂ, ਬਾਪੂ ਨੂੰ ਕੁਰਸੀ ਸਮੇਤ ਬਾਹਰ ਘੜੀਸ ਕੇ ਲੈ ਕੇ ਆ। ਉਹ ਕਹਿੰਦਾ, ਬਾਈ ਮੈਂ 1000 ਰੁਪਏ ਲਊਂਗਾ, ਫਿਰ ਬਾਪੂ ਨੂੰ ਬਾਹਰ ਖਿੱਚ ਕੇ ਲਿਆਉਂਗਾ। 1000 ਦਾ ਨਾਮ ਸੁਣ ਕੇ ਤਿੰਨੇ ਭਰਾ ਇੱਕ ਦੂਜੇ ਵੱਲ ਵੇਖ ਕੇ ਪਿੱਛੇ ਹਟ ਗਏ। ਉਨੀ ਦੇਰ ਨੂੰ ਪਿੰਡ ਵਾਲਿਆਂ ਨੇ ਬੂਹੇ ਅੱਗੇ ਆਉਣਾ ਸ਼ੁਰੂ ਕਰ ਦਿੱਤਾ।
ਕਿਉਂਕਿ ਜਰਨੈਲ ਸਿੰਘ ਬਹੁਤ ਹੀ ਚੰਗਾ ਇਨਸਾਨ ਸੀ। ਉਹ ਆਪਣੇ ਇਲਾਕੇ ਵਿੱਚ ਮੰਨਿਆ ਪਰਮੰਨਿਆ ਬੰਦਾ ਸੀ ਤੇ ਲੋਕਾਂ ਨਾਲ ਉਹਨਾਂ ਦੀ ਬਹੁਤ ਬਣੀ ਸੀ। ਬਾਹਰ ਲੋਕਾਂ ਨੂੰ ਵੇਖ ਕੇ ਉਹਨਾਂ ਨੇ ਸੋਚਿਆ ਕਿ ਬਹੁਤ ਬਦਨਾਮੀ ਹੋ ਜਾਣੀ ਆ। ਫਿਰ ਵੱਡੇ ਪੋਤੇ ਨੇ ਜੁਗਾੜ ਲਾਇਆ ਤੇ ਕੁਰਸੀ ਨਾਲ ਰੱਸਾ ਬੰਨ੍ਹ ਕੇ ਕੁਰਸੀ ਸਮੇਤ ਜਰਨੈਲ ਸਿੰਘ ਨੂੰ ਬਾਹਰ ਘੜੀਸ ਕੇ ਲੈ ਆਇਆ ਤੇ ਉਹਨਾਂ ਦੇ ਕਮਰੇ ਵਿੱਚ ਰੂਮ ਫਰੈਸ਼ਰ ਛਿੜਕ ਦਿੱਤਾ ਤੇ ਨੂੰਹਾਂ ਨੇ ਫਟਾਫਟ ਆਪਣੀ ਸੱਸ ਦੀ ਅਲਮਾਰੀ ਖੋਲ੍ਹੀ। ਅਲਮਾਰੀ ਵਿੱਚ ਬਹੁਤ ਗਹਿਣੇ ਸੀ ਤੇ ਵਿੱਚ ਲੱਖ ਰੁਪਇਆ ਵੀ ਸੀ। ਪੈਸੇ ਤੇ ਗਹਿਣੇ ਵੇਖ ਕੇ ਤਿੰਨੇ ਦਰਾਣੀ ਜਠਾਣੀ ਇੱਕ ਦੂਜੇ ਤੋਂ ਖੋਹਣ ਲੱਗ ਗਈਆਂ। ਜਦੋਂ ਇੱਕ ਦੂਜੇ ਤੋਂ ਖੋਹਣ ਲੱਗੀਆਂ ਤਾਂ ਪੈਸੇ ਹੇਠਾਂ ਫਰਸ਼ ਤੇ ਡਿੱਗ ਪਏ। ਫਰਸ਼ ਉੱਤੇ ਜਗ੍ਹਾ ਜਗ੍ਹਾ ਜਰਨੈਲ ਸਿੰਘ ਦਾ ਪਿਸ਼ਾਬ ਤੇ ਗੰਦਗੀ ਸੀ। ਪੈਸਿਆਂ ਤੇ ਮਲ ਮੂਤਰ ਲੱਗਣ ਤੋਂ ਬਾਅਦ ਵੀ ਜਿਸ ਦੇ ਹਿੱਸੇ ਜੋ ਆਇਆ ਉਹਨਾਂ ਨੇ ਲੈ ਲਿਆ। ਜਰਨੈਲ ਸਿੰਘ ਨੂੰ ਕੁਰਸੀ ਤੋਂ ਹੇਠਾਂ ਲਾਹ ਕੇ ਉਸ ਉੱਤੇ ਬਾਡੀ ਪਰਫਿਊਮ ਛਿੜਕ ਕੇ ਉਹਨਾਂ ਨੂੰ ਮੰਜੇ ਤੇ ਬਿਸਤਰਾ ਵਿਛਾ ਕੇ ਪਾ ਦਿੱਤਾ ਤੇ ਸਾਰਾ ਪਰਿਵਾਰ ਉਹਨਾਂ ਦੇ ਚਾਰ ਚੁਫੇਰੇ ਬੈਠ ਗਿਆ ਤੇ ਨੂੰਹਾਂ ਘੁੰਡ ਕੱਢ ਕੇ ਰੋਣ ਲੱਗੀਆਂ। ਵੱਡੀ ਨੂੰਹ ਉੱਚੀ ਉੱਚੀ ਵੈਣ ਪਾਉਂਦੀ ਕਹਿਣ ਲੱਗ ਗਈ, ਅਜੇ ਤਾਂ ਮੰਮੀ ਨੂੰ ਗਏ 4 ਦਿਨ ਵੀ ਨਹੀਂ ਹੋਏ ਸੀ ਤੇ ਤੁਸੀਂ ਵੀ ਮਗਰੇ ਚਲੇ ਗਏ। ਤੁਸੀਂ ਤਾਂ ਸਾਨੂੰ ਸੇਵਾ ਕਰਨ ਦਾ ਮੌਕਾ ਵੀ ਨਹੀਂ ਦਿੱਤਾ। ਜਰਨੈਲ ਸਿੰਘ ਦਾ ਵੱਡਾ ਪੋਤਾ ਕਹਿੰਦਾ, ਮੰਮੀ ਤੂੰ ਇਹ ਕੀ ਕਹਿ ਰਹੀ ਆ? ਉਹਨੇ ਆਪਣਾ ਘੁੰਡ ਚੁੱਕਿਆ ਤੇ ਆਪਣੇ ਮੁੰਡੇ ਨੂੰ ਚੁੱਪ ਕਰਾਉਣ ਲੱਗ ਪਈ। ਓਨੀ ਦੇਰ ਨੂੰ ਸਾਰੇ ਅੰਦਰ ਆ ਗਏ। ਪਿੰਡ ਵਾਲਿਆਂ ਨੂੰ ਅੰਦਰ ਆਉਂਦਾ ਵੇਖ ਸਾਰਾ ਪਰਿਵਾਰ ਮਗਰਮੱਛ ਦੇ ਹੰਝੂ ਵਹਾਉਣ ਲੱਗ ਗਿਆ। ਜਰਨੈਲ ਸਿੰਘ ਦੇ ਅੰਤਿਮ ਸੰਸਕਾਰ ਦੇ ਭੋਗ ਤੋਂ ਤੇ ਹੋਣ ਵਾਲਾ ਖਰਚਾ ਬੜੀ ਮੁਸ਼ਕਲ ਨਾਲ ਕੀਤਾ ਸੀ। ਫਿਰ ਭੋਗੋਂ ਪਿੱਛੋਂ ਸਾਰੇ ਆਪਣੇ ਆਪਣੇ ਕੰਮਾਂ ਤੇ ਲੱਗ ਗਏ। ਪਿਓ ਦੁਆਰਾ ਦਿੱਤਾ ਗਿਆ ਵੱਡਾ ਬਿਜ਼ਨਸ ਬੜੇ ਜੋਰਾਂ ਸ਼ੋਰਾਂ ਤੇ ਚੱਲਣ ਲੱਗ ਗਿਆ। ਜਰਨੈਲ ਸਿੰਘ ਦੇ ਵੱਡੇ ਮੁੰਡੇ ਨੇ ਆਪਣੇ ਤਿੰਨਾਂ ਮੁੰਡਿਆਂ ਤੇ ਇੱਕ ਕੁੜੀ ਦਾ ਵਿਆਹ ਬਹੁਤ ਵੱਡੇ ਖਾਨਦਾਨ ਵਿੱਚ ਕੀਤਾ ਸੀ। ਜਰਨੈਲ ਸਿੰਘ ਦੇ ਛੋਟੇ ਦੋਵੇਂ ਮੁੰਡੇ ਕੈਨੇਡਾ ਵਿੱਚ ਆਪਣੇ ਬੱਚਿਆਂ ਦੇ ਨਾਲ ਰਹਿਣ ਲੱਗ ਗਏ। ਉਹ ਕਦੇ ਕਦਾਈ ਇੰਡੀਆ ਆਉਂਦੇ। ਜਦੋਂ ਵੀ ਆਉਂਦੇ ਵੱਡੇ ਭਰਾ ਦੇ ਕੋਲ ਨਾ ਰਹਿੰਦੇ, ਸਗੋਂ ਹੋਟਲ ਵਿੱਚ ਰਹਿੰਦੇ। ਉਹਨਾਂ ਦੀ ਆਪਸ ਵਿੱਚ ਬਣਦੀ ਤਾਂ ਨਹੀਂ ਸੀ, ਪਰ ਲੋਕਾਂ ਨੂੰ ਦਿਖਾਉਣ ਲਈ ਸਾਰੇ ਇੱਕ ਸੀ। ਹੁਣ ਤਾਂ ਜਰਨੈਲ ਸਿੰਘ ਦੇ ਦੋਨਾਂ ਛੋਟੇ ਮੁੰਡਿਆਂ ਨੇ ਵੀ ਇੰਡੀਆ ਆਉਣਾ ਬੰਦ ਕਰ ਦਿੱਤਾ ਸੀ। ਜਦੋਂ ਤੱਕ ਬੱਚਿਆਂ ਦੇ ਵਿਆਹ ਹੁੰਦੇ ਰਹੇ, ਉਦੋਂ ਤੱਕ ਆਉਂਦੇ ਰਹੇ। ਜਰਨੈਲ ਸਿੰਘ ਦਾ ਵੱਡਾ ਮੁੰਡਾ ਤੇ ਨੂੰਹ 60 ਸਾਲ ਦੇ ਹੋ ਗਏ ਸੀ ਤੇ ਉਹਨਾਂ ਦੇ ਤਿੰਨਾਂ ਮੁੰਡਿਆਂ ਨੇ ਆਪਣੇ ਪਿਓ ਦਾ ਬਿਜ਼ਨਸ ਸੰਭਾਲ ਲਿਆ ਸੀ।
ਜਰਨੈਲ ਸਿੰਘ ਦਾ ਵੱਡਾ ਮੁੰਡਾ ਹੁਣ ਬਿਮਾਰ ਰਹਿਣ ਲੱਗਿਆ ਤਾਂ ਉਹਦੇ ਮੁੰਡੇ ਆਪਸ ਵਿੱਚ ਲੜਾਈ ਕਰਨ ਲੱਗ ਗਏ। ਉਸਨੇ ਤਿੰਨਾਂ ਨੂੰ ਬਿਜ਼ਨਸ ਵੰਡ ਦਿੱਤਾ। ਕੁਝ ਪੈਸੇ ਆਪਣੇ ਕੋਲ ਰੱਖ ਲਏ ਕਿ ਜਦੋਂ ਸਾਡੀ ਧੀ ਆਵੇ ਤਾਂ ਅਸੀਂ ਉਹਨਾਂ ਨੂੰ ਹੀ ਦੇ ਦਈਏ, ਮੁੰਡਿਆਂ ਤੋਂ ਨਾ ਮੰਗਣਾ ਪਵੇਗਾ। ਉਹਨਾਂ ਦਾ ਬਹੁਤ ਵੱਡਾ ਘਰ ਸੀ, ਉਸ ਵਿੱਚ ਤਿੰਨੇ ਮੁੰਡੇ ਤੇ ਦੋਨੇ ਜੀ ਰਹਿੰਦੇ ਸੀ। ਘਰ ਅਜੇ ਵੀ ਜਰਨੈਲ ਸਿੰਘ ਦੇ ਵੱਡੇ ਮੁੰਡੇ ਦੇ ਨਾਂ ਹੀ ਸੀ। ਦੋਨਾਂ ਛੋਟੇ ਭਰਾਵਾਂ ਨੂੰ ਪੈਸੇ ਦੇ ਕੇ ਉਹਨੇ ਘਰ ਆਪਣੇ ਨਾਂ ਕਰ ਲਿਆ ਸੀ। ਘਰ ਵਿੱਚ ਕਲੇਸ਼ ਹੋਣ ਕਰਕੇ ਉਹਦੇ ਤਿੰਨਾਂ ਮੁੰਡਿਆਂ ਨੇ ਆਪਣੀ ਆਪਣੀ ਰੋਟੀ ਅਲੱਗ ਕਰ ਲਈ। ਪਹਿਲਾਂ ਤਾਂ ਉਹਦੇ ਤੇ ਉਹਦੀ ਘਰਵਾਲੀ ਛੋਟੇ ਮੁੰਡੇ ਨਾਲ ਰਹਿੰਦੇ ਸੀ, ਫਿਰ ਹੌਲੀ-ਹੌਲੀ ਛੋਟੀ ਨੂੰਹ ਉਹਨਾਂ ਨਾਲ ਲੜਨ ਲੱਗ ਗਈ ਤੇ ਰੋਟੀ ਦੇਣ ਤੋਂ ਜਵਾਬ ਦੇ ਦਿੱਤਾ। ਫਿਰ ਉਹ ਆਪਣੇ ਵਿਚਕਾਰਲੇ ਮੁੰਡੇ ਨਾਲ ਹੋ ਗਿਆ, ਪਰ ਵਿਚਕਾਰਲੇ ਮੁੰਡੇ ਨੇ ਵੀ ਉਸ ਨੂੰ ਜ਼ਿਆਦਾ ਦਿਨ ਰੋਟੀ ਨਾ ਦਿੱਤੀ ਤੇ ਹੁਣ ਵੱਡਾ ਮੁੰਡਾ ਹੀ ਰਹਿ ਗਿਆ ਸੀ ਤੇ ਫਿਰ ਉਹ ਆਪਣੇ ਵੱਡੇ ਮੁੰਡੇ ਨਾਲ ਰਹਿਣ ਲੱਗ ਪਏ। ਹੁਣ ਉਹ ਤੇ ਉਹਦੀ ਪਤਨੀ ਤੁਰਨ ਤੋਂ ਵੀ ਰਹਿ ਗਏ ਸੀ। ਫਿਰ ਉਹਨਾਂ ਦੀ ਰੋਟੀ ਕਮਰੇ ਵਿੱਚ ਹੀ ਆਉਣ ਲੱਗ ਗਈ, ਜਿਸ ਕਮਰੇ ਵਿੱਚ ਕਦੇ ਜਰਨੈਲ ਸਿੰਘ ਰਿਹਾ ਕਰਦੇ ਸੀ। ਕੁਝ ਦਿਨ ਤਾਂ ਉਹਨਾਂ ਦੀ ਨੂੰਹ ਰੋਟੀ ਫੜਾਉਣ ਲਈ ਉੱਪਰੋਂ ਹੇਠਾਂ ਆਉਂਦੀ ਸੀ। ਬਾਅਦ ਵਿੱਚ ਇਹ ਕੰਮ ਵੀ ਨੌਕਰ ਕਰਨ ਲੱਗ ਗਏ। ਜਦੋਂ ਉਹਨਾਂ ਦਾ ਨੌਕਰ ਆਪਣੇ ਘਰ ਚਲਾ ਗਿਆ ਤਾਂ ਜਰਨੈਲ ਸਿੰਘ ਦਾ ਮੁੰਡਾ ਤੇ ਉਹਦੀ ਪਤਨੀ ਨੂੰ ਬਹੁਤ ਔਖਾ ਹੋ ਗਿਆ, ਕਿਉਂਕਿ ਉਹਨਾਂ ਦੀ ਨੂੰਹ ਰੋਟੀ ਦੇਣ ਨਹੀਂ ਆਉਂਦੀ ਸੀ, ਬਲਕਿ ਉਹਨਾਂ ਨੇ ਇੱਕ ਕੁੱਤਾ ਰੱਖਿਆ ਹੋਇਆ ਸੀ ਜੋ ਬਹੁਤ ਹੀ ਸਮਝਦਾਰ ਸੀ। ਉਹਨਾਂ ਦੀ ਨੂੰਹ ਟਿਫਨ ਵਿੱਚ ਰੋਟੀ ਪਾ ਕੇ ਕੁੱਤੇ ਦੇ ਗਲ ਵਿੱਚ ਬੰਨ੍ਹ ਦਿੰਦੀ ਤੇ ਕੁੱਤਾ ਹੇਠਾਂ ਉਹਨਾਂ ਨੂੰ ਰੋਟੀ ਦੇਣ ਆਉਂਦਾ ਤੇ ਜਦੋਂ ਤੱਕ ਉਹ ਦੋਨੇ ਜਾਣੇ ਰੋਟੀ ਨਾ ਖਾ ਲੈਂਦੇ, ਕੁੱਤਾ ਉਹਨਾਂ ਦੇ ਕੋਲ ਹੀ ਬੈਠਾ ਰਹਿੰਦਾ। ਜਦੋਂ ਇੱਕ ਦਿਨ ਉਹਦੀ ਪਤਨੀ ਨੇ ਆਪਣੇ ਮੁੰਡੇ ਨੂੰ ਕਿਹਾ ਕਿ ਸਾਨੂੰ ਕੁੱਤਾ ਰੋਟੀ ਦੇ ਕੇ ਜਾਂਦਾ ਆ ਤੇ ਤੇਰੀ ਘਰਵਾਲੀ ਸਾਨੂੰ ਰੋਟੀ ਨਹੀਂ ਫੜਾਉਂਦੀ, ਤਾਂ ਮੁੰਡਾ ਕਹਿੰਦਾ, ਮੰਮੀ ਸੋਚ ਸਮਝ ਕੇ ਬੋਲ, ਉਹ ਕੁੱਤਾ ਨਹੀਂ, ਉਹ ਮੇਰਾ ਪੁੱਤ ਆ, ਸਾਡਾ ਕੋਈ ਬੱਚਾ ਨਹੀਂ ਆ, ਇਸ ਲਈ ਅਸੀਂ ਉਹਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਸਮਝਦੇ ਹਾਂ। ਅੱਜ ਤੋਂ ਬਾਅਦ ਕਦੇ ਵੀ ਉਹਨੂੰ ਕੁੱਤਾ ਨਹੀਂ ਕਹਿਣਾ। ਇੰਨਾ ਕਹਿ ਕੇ ਉਹ ਉੱਪਰ ਚਲਾ ਗਿਆ। ਜਰਨੈਲ ਸਿੰਘ ਦਾ ਮੁੰਡਾ ਤੇ ਉਹਦੀ ਘਰਵਾਲੀ ਮੱਥੇ ਤੇ ਹੱਥ ਮਾਰ ਕੇ ਕਹਿੰਦੀ, ਕਿਸਮਤ ਮਾੜੀ ਆ ਸਾਡੀ, ਜੋ ਇਹ ਦਿਨ ਵੀ ਵੇਖਣ ਨੂੰ ਰਹਿ ਗਏ ਸੀ ਕਿ ਕੁੱਤੇ ਨੂੰ ਪੋਤਾ ਸਮਝੀਏ। ਉਸਨੇ ਜਦੋਂ ਆਪਣੇ ਪੁੱਤ ਤੇ ਨੂੰਹ ਬਾਰੇ ਆਪਣੀ ਧੀ ਨੂੰ ਫੋਨ ਕਰਕੇ ਦੱਸਿਆ ਤਾਂ ਉਹ ਬਹੁਤ ਦੁਖੀ ਹੋਈ, ਪਰ ਧੀ ਦੀ ਮਜਬੂਰੀ ਇਹ ਸੀ ਕਿ ਉਹ ਸਾਂਝੇ ਪਰਿਵਾਰ ਵਿੱਚ ਰਹਿੰਦੀ ਸੀ, ਇਸ ਕਰਕੇ ਆਪਣੇ ਮਾਂ-ਪਿਓ ਨੂੰ ਆਪਣੇ ਨਾਲ ਨਹੀਂ ਰੱਖ ਸਕਦੀ ਸੀ। ਅੱਜ ਐਤਵਾਰ ਸੀ, ਉਹਦੀ ਧੀ ਜਵਾਈ ਉਹਨੂੰ ਮਿਲਣ ਆਏ। ਜਿਵੇਂ ਹੀ ਉਹ ਕਮਰੇ ਵਿੱਚ ਵੜੇ ਤਾਂ ਉਹਨਾਂ ਨੂੰ ਬਹੁਤ ਅਜੀਬ ਜਿਹੀ ਸਮੈਲ ਆਈ ਤੇ ਉਹ ਕਹਿੰਦੇ, ਪਾਪਾ ਇਹ ਕਿਹੋ ਜਿਹੀ ਸਮੈਲ ਆ ਰਹੀ ਆ?
ਉਹ ਕਹਿੰਦੇ, ਬੇਟਾ, ਕੁੱਤੇ ਨੇ ਪੋਟੀ ਕਰ ਦਿੱਤੀ ਆ, 3 ਦਿਨ ਹੋ ਗਏ ਆ, ਪਰ ਤੇਰੇ ਭਰਾ ਭਰਜਾਈ ਨੇ ਧਿਆਨ ਹੀ ਨਹੀਂ ਦਿੱਤਾ। ਤੇਰੀ ਮਾਂ ਨੇ ਪਤਾ ਨਹੀਂ ਕਿੰਨੀ ਵਾਰ ਕਿਹਾ, ਪਰ ਇਹ ਗੱਲ ਹੀ ਨਹੀਂ ਸੁਣਦੇ। ਮੈਂ ਤਾਂ ਜੇ ਜਰਾ ਜਿੰਨਾ ਵੀ ਖੜਾ ਨਹੀਂ ਹੁੰਦਾ ਤਾਂ ਮੈਨੂੰ ਚੱਕਰ ਆਉਣ ਲੱਗ ਜਾਂਦੇ ਨੇ, ਤੇ ਨਾ ਹੀ ਤੇਰੀ ਮਾਂ ਤੋਂ ਉੱਠ ਕੇ ਖੜਾ ਹੋਇਆ ਜਾਂਦਾ ਆ, ਇਸ ਲਈ ਉਹ ਉੱਪਰ ਵੀ ਨਹੀਂ ਜਾ ਸਕਦੀ। ਉਨੀ ਦੇਰ ਨੂੰ ਟਿਫਨ ਗਲ ਵਿੱਚ ਬੰਨ੍ਹ ਕੇ ਕੁੱਤਾ ਅੰਦਰ ਆਇਆ ਤਾਂ ਉਹਨਾਂ ਨੇ ਕੁੱਤੇ ਦੇ ਗਲ ਵਿੱਚੋਂ ਟਿਫਨ ਲਾਹ ਕੇ ਇੱਕ ਪਾਸੇ ਰੱਖ ਦਿੱਤਾ। ਉਸਨੇ ਆਪਣੀ ਧੀ ਨੂੰ ਦੱਸਿਆ ਕਿ ਰੋਜ਼ ਇਸ ਤਰ੍ਹਾਂ ਹੀ ਕੁੱਤਾ ਸਾਨੂੰ ਰੋਟੀ ਦੇ ਕੇ ਜਾਂਦਾ ਆ, ਤੇ ਜਦੋਂ ਤੱਕ ਅਸੀਂ ਰੋਟੀ ਖਾ ਕੇ ਟਿਫਨ ਇਸ ਦੇ ਗਲ ਵਿੱਚ ਨਹੀਂ ਪਾ ਦਿੰਦੇ, ਉਦੋਂ ਤੱਕ ਇਹ ਇੱਥੇ ਹੀ ਬੈਠਾ ਰਹੂਗਾ। ਪਿਓ ਦੀ ਗੱਲ ਸੁਣ ਕੇ ਧੀ ਦਾ ਕਲੇਜਾ ਮੂੰਹ ਨੂੰ ਆ ਗਿਆ ਤੇ ਦਿਲ ਵੀ ਬਹੁਤ ਰੋਇਆ, ਪਰ ਆਪਣੀਆਂ ਅੱਖਾਂ ਦੇ ਹੰਝੂ ਇਸ ਕਰਕੇ ਪੀ ਗਈ ਕਿ ਮਾਂ ਪਿਓ ਨੂੰ ਕੋਈ ਤਕਲੀਫ ਨਾ ਹੋਵੇ। ਜਦੋਂ ਉਹਨਾਂ ਦੀ ਧੀ ਜੱਸੀ ਨੇ ਕੁੱਤੇ ਨੂੰ ਕਿਹਾ, ਜਾ ਭਾਬੀ ਨੂੰ ਬੁਲਾ ਕੇ ਲਿਆ, ਤਾਂ ਜੱਸੀ ਦੀ ਗੱਲ ਸੁਣ ਕੇ ਕੁੱਤਾ ਫਿਰ ਉੱਪਰ ਨੂੰ ਭੱਜ ਗਿਆ ਤੇ ਭਾਬੀ ਦੀ ਚੁੰਨੀ ਮੂੰਹ ਵਿੱਚ ਪਾ ਕੇ ਲੈ ਆਇਆ। ਆਪਣੀ ਨਨਾਣ ਨੂੰ ਵੇਖ ਕੇ ਉਹਦੇ ਹੋਸ਼ ਉੱਡ ਗਏ ਤੇ ਕਹਿੰਦੀ, ਦੀਦੀ ਤੁਸੀਂ? ਤੇ ਉਹਨੇ ਆਪਣੀ ਨਨਾਣ ਦੇ ਪੈਰੀਂ ਹੱਥ ਲਾਏ। ਜੱਸੀ ਕਹਿੰਦੀ, ਬਸ ਕਰ ਭਾਬੀ, ਇਹ ਝੂਠਾ ਦਿਖਾਵਾ ਨਾ ਕਰ। ਜੱਸੀ ਨੇ ਕਿਹਾ, ਭਾਬੀ, ਕੀ ਤੇਰੇ ਪੇਕਿਆਂ ਤੇ ਤੇਰੀ ਮੰਮੀ ਪਾਪਾ ਨੂੰ ਵੀ ਕੁੱਤਾ ਰੋਟੀ ਦੇਣ ਜਾਂਦਾ ਆ? ਤੁਹਾਨੂੰ ਥੋੜੀ ਬਹੁਤੀ ਸ਼ਰਮ ਵੀ ਹੈ ਜਾਂ ਨਹੀਂ? ਤੇ ਫਿਰ ਜੱਸੀ ਨੇ ਕਿਹਾ, ਭਾਬੀ, ਇਸ ਕਮਰੇ ਵਿੱਚੋਂ ਕੁੱਤੇ ਦੀ ਪੋਟੀ ਦੀ ਇੰਨੀ ਬਦਬੂ ਆ ਰਹੀ ਆ ਕਿ ਤੂੰ 5 ਮਿੰਟ ਵੀ ਇੱਥੇ ਬਹਿ ਕੇ ਤਾਂ ਵੇਖ। ਤੁਸੀਂ ਮੰਮੀ ਪਾਪਾ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੇ ਹੋ? ਮੈਨੂੰ ਯਕੀਨ ਨਹੀਂ ਹੁੰਦਾ ਕਿ ਤੂੰ ਇੰਨੇ ਵਧੀਆ ਪਰਿਵਾਰ ਦੀ ਧੀ ਆ। ਰੱਬ ਨਾ ਕਰੇ ਕੱਲ ਨੂੰ ਤੇਰੇ ਮਾਂ-ਪਿਓ ਦੇ ਨਾਲ ਤੇਰੀ ਭਰਜਾਈ ਇਸ ਤਰ੍ਹਾਂ ਕਰੇ ਜਿਵੇਂ ਤੂੰ ਕਰ ਰਹੀ ਆ, ਤਾਂ ਤੈਨੂੰ ਕਿਸ ਤਰ੍ਹਾਂ ਲੱਗੇਗਾ? ਉਹ ਜੱਸੀ ਦੀਆਂ ਗੱਲਾਂ ਨੂੰ ਬਰਦਾਸ਼ਤ ਕਰਦੀ ਰਹੀ, ਪਰ ਜਦੋਂ ਉਹਨੂੰ ਲੱਗਿਆ ਪਾਣੀ ਸਿਰ ਤੋਂ ਉੱਤੋਂ ਲੰਘ ਰਿਹਾ ਆ, ਉਹ ਉੱਥੋਂ ਜਾਣ ਲੱਗੀ ਤਾਂ ਕੁੱਤੇ ਨੇ ਉਹਦੇ ਕਮੀਜ਼ ਨੂੰ ਮੂੰਹ ਵਿੱਚ ਪਾ ਕੇ ਰੋਕ ਲਿਆ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਜੱਸੀ ਨੂੰ ਕਹਿ ਰਿਹਾ ਸੀ ਕਿ ਇਸ ਨੂੰ ਚਾਰ ਗੱਲਾਂ ਹੋਰ ਸੁਣਾ, ਪਰ ਉਹ ਆਪਣਾ ਕਮੀਜ਼ ਛੁਡਾ ਕੇ ਉੱਥੋਂ ਚਲੀ ਗਈ ਤੇ ਆਪਣੇ ਘਰ ਵਾਲੇ ਨੂੰ ਚਾਰ ਗੱਲਾਂ ਵੱਧ ਦੱਸ ਕੇ ਆਪਣੀ ਭੈਣ ਦੇ ਖਿਲਾਫ ਭੜਕਾ ਦਿੱਤਾ। ਭੈਣ ਭਰਾ ਵਿੱਚ ਬਹੁਤ ਜ਼ਿਆਦਾ ਬਹਿਸ ਹੋਈ। ਫਿਰ ਇਸ ਬਹਿਸ ਦਾ ਨਤੀਜਾ ਇਹ ਨਿਕਲਿਆ ਕਿ ਭਰਾ ਨੇ ਆਪਣੀ ਭੈਣ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਜੱਸੀ ਦੇ ਪਿਓ ਨੇ ਆਪਣੇ ਕੋਲ ਜੋ ਵੀ ਜਮ੍ਹਾਂ ਪੂੰਜੀ ਸੀ ਆਪਣੀ ਧੀ ਨੂੰ ਦੇ ਕੇ ਇਹ ਕਿਹਾ ਕਿ ਤੂੰ ਆਪਣੇ ਸਹੁਰਿਆਂ ਦੇ ਨੇੜੇ ਘਰ ਲੱਭ ਲਾ, ਅਸੀਂ ਉੱਥੇ ਹੀ ਆ ਜਾਵਾਂਗੇ। ਇਹ ਸਭ ਸੁਣ ਕੇ ਜੱਸੀ ਦਾ ਭਰਾ ਕਹਿੰਦਾ, ਹੁਣ ਇਹ ਇੱਥੋਂ ਨਿਕਲੋ। ਤਾਂ ਉਸਦੇ ਬਾਪ ਨੇ ਕਿਹਾ, ਮੈਂ ਨਹੀਂ, ਤੂੰ ਇੱਥੋਂ ਨਿਕਲ, ਇਹ ਘਰ ਮੇਰਾ ਆ, ਜਿਹੜਾ ਸਾਨੂੰ ਦੋ ਜੀਆਂ ਨੂੰ ਰੋਟੀ ਦੇਵੇਗਾ ਇਹ ਉਹ ਘਰ ਉਹਨੂੰ ਹੀ ਮਿਲੂਗਾ। ਉਨੀ ਦੇਰ ਨੂੰ ਉਹਨਾਂ ਦੇ ਛੋਟਾ ਮੁੰਡਾ ਵੀ ਆ ਗਿਆ। ਕਹਿੰਦੇ, ਵਾਹ ਪਾਪਾ ਵਾਹ, ਤੁਸੀਂ ਤਾਂ ਦਾਦਾ ਜੀ ਦੀ ਸੇਵਾ ਕਰਕੇ ਉਹਨੂੰ ਨਿਹਾਲ ਕਰ ਦਿੱਤਾ ਸੀ।
ਉਹਨਾਂ ਨੂੰ ਕਿੰਨੇ ਦਿਨ ਮਰੇ ਪਏ ਤੁਸੀਂ ਵੇਖਿਆ ਤੱਕ ਨਹੀਂ ਸੀ ਤੇ ਤੁਸੀਂ ਸਾਡੇ ਤੋਂ ਉਮੀਦ ਕਰਦੇ ਹੋ ਕਿ ਅਸੀਂ ਤੁਹਾਡੀ ਸੇਵਾ ਕਰੀਏ। ਇੰਨਾ ਜਲੀਲ ਹੋਣ ਤੋਂ ਬਾਅਦ ਜੱਸੀ ਨੇ ਸਾਰੇ ਪੈਸੇ ਤੇ ਗਹਿਣੇ ਆਪਣੇ ਮਾਂ-ਪਿਓ ਦੇ ਕੋਲ ਸੁੱਟ ਦਿੱਤੇ। ਸਾਰੇ ਪੈਸੇ ਤੇ ਗਹਿਣੇ ਜਦੋਂ ਜੱਸੀ ਨੇ ਹੇਠਾਂ ਸੁੱਟੇ ਤਾਂ ਕੁੱਤੇ ਦੀ ਪੋਟੀ ਤੇ ਡਿੱਗ ਗਏ, ਤਾਂ ਉਹਨਾਂ ਦੀਆਂ ਤਿੰਨੇ ਨੂੰਹਾਂ ਉਹਨਾਂ ਪੈਸਿਆਂ ਤੇ ਗਹਿਣਿਆਂ ਤੇ ਟੁੱਟ ਪਈਆਂ। ਤਿੰਨੇ ਭਰਾਵਾਂ ਤੇ ਉਹਨਾਂ ਦੀਆਂ ਘਰਵਾਲੀਆਂ ਨੇ ਬਹੁਤ ਧੱਕਾ ਮੁੱਕੀ ਕੀਤੀ। ਇਹ ਸਭ ਕੁਝ ਵੇਖ ਕੇ ਜੱਸੀ ਰੋਂਦੀ ਹੋਈ ਵਾਪਸ ਚਲੀ ਗਈ। ਜਿਸ ਨੂੰ ਜੋ ਪੈਸੇ ਜਾਂ ਗਹਿਣੇ ਮਿਲੇ ਉਸ ਨੇ ਲੈ ਲਏ। ਹੁਣ ਤੱਕ ਜੋ ਕੁੱਤਾ ਟਿਫਨ ਦੇ ਕੇ ਜਾ ਰਿਹਾ ਸੀ, ਉਹ ਵੀ ਅੱਜ ਤੋਂ ਬੰਦ ਹੋ ਗਿਆ। ਉਹ ਤੇ ਉਸ ਦੀ ਪਤਨੀ ਕਈ ਕਈ ਦਿਨ ਭੁੱਖੇ ਰਹੇ, ਬਸ ਪਾਣੀ ਪੀ ਕੇ ਜਿਉਂਦਾ ਸੀ। ਬਜ਼ੁਰਗ ਸਰੀਰ ਕਦੋਂ ਤੱਕ ਪਾਣੀ ਨਾਲ ਜਿਉਂਦਾ ਰਹਿੰਦਾ? ਇੱਕ ਦਿਨ ਉਹਨਾਂ ਦੀ ਪਤਨੀ ਨੇ ਪ੍ਰਾਣ ਤਿਆਗ ਦਿੱਤੇ। ਜਦੋਂ ਮੁੰਡਿਆਂ ਨੇ ਆਪਣੇ ਪਿਓ ਦੇ ਰੋਣ ਦੀ ਆਵਾਜ਼ ਸੁਣੀ ਤਾਂ ਸਾਰੇ ਹੇਠਾਂ ਆ ਗਏ। ਉਹ ਆਪਣੀ ਪਤਨੀ ਦੇ ਕੋਲ ਬੈਠਾ ਬਹੁਤ ਰੋ ਰਿਹਾ ਸੀ, ਪਰ ਮੁੰਡਿਆਂ ਤੇ ਨੂੰਹਾਂ ਦੇ ਚਿਹਰੇ ਤੇ ਕੋਈ ਦੁੱਖ ਨਹੀਂ ਸੀ ਤੇ ਉਹ ਰੋਂਦਾ ਹੋਇਆ ਕਹਿੰਦਾ, ਕੋਈ ਮੇਰੀ ਧੀ ਨੂੰ ਫੋਨ ਕਰ ਦਿਓ, ਕਮ ਸੇ ਕਮ ਉਹ ਆਪਣੀ ਮਾਂ ਨੂੰ ਦੇਖ ਕੇ ਰੋ ਤਾਂ ਲਵੇਗੀ। ਤੁਸੀਂ ਤਾਂ ਨਿਰਦਈ ਹੋ। ਵੱਡੀ ਨੂੰਹ ਕਹਿੰਦੀ, ਪਾਪਾ, ਤੁਹਾਨੂੰ ਵੀ ਦਾਦਾ ਜੀ ਨੇ ਕਿਹਾ ਸੀ ਕਿ ਤੁਹਾਡੀ ਮਾਂ ਮਰ ਗਈ ਆ ਤੇ ਰੋ ਲਓ, ਤੁਸੀਂ ਕਿੰਨਾ ਰੋਏ ਸੀ? ਸਾਡੇ ਤੋਂ ਤੁਹਾਡਾ ਕੁਝ ਵੀ ਨਹੀਂ ਲੁਕਿਆ। ਤਿੰਨਾਂ ਮੁੰਡਿਆਂ ਨੇ ਮਿਲ ਕੇ ਆਪਣੇ ਪਿਓ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ। ਮਾਂ ਦਾ ਸੰਸਕਾਰ ਕਰਨ ਨੂੰ ਕੋਈ ਵੀ ਤਿਆਰ ਨਹੀਂ ਸੀ। ਜਰਨੈਲ ਸਿੰਘ ਦੇ ਮੁੰਡੇ ਨੂੰ ਵੀ ਹੁਣ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਕਿ ਉਹਨੇ ਆਪਣੇ ਮਾਂ-ਪਿਓ ਦੇ ਨਾਲ ਜੋ ਕੀਤਾ ਸੀ, ਇਹ ਉਸ ਦਾ ਹੀ ਨਤੀਜਾ ਆ। ਉਹ ਹੁਣ ਬਿਲਕੁਲ ਇਕੱਲਾ ਰਹਿ ਗਿਆ ਸੀ। ਆਪਣੀ ਪਤਨੀ ਦੀ ਮੌਤ ਤੋਂ ਬਾਅਦ ਉਹ ਹੁਣ ਹੋਰ ਵੀ ਜ਼ਿਆਦਾ ਬਿਮਾਰ ਰਹਿਣ ਲੱਗ ਗਿਆ। ਉਸ ਨੂੰ ਦੋ ਟਾਈਮ ਦੀ ਇੱਕੇ ਵਾਰ ਹੀ ਰੋਟੀ ਦੇ ਦਿੰਦੇ। ਹੁਣ ਉਸ ਦੀ ਹਾਲਤ ਭਿਖਾਰੀਆਂ ਵਰਗੀ ਹੋ ਗਈ। ਗੰਦੇ ਕੱਪੜੇ, ਚਿੱਟੇ ਵਾਲ ਤੇ ਦਾੜ੍ਹੀ, ਵੱਡੇ ਵੱਡੇ ਨਹੁੰਆਂ ਵਿੱਚ ਭਰੀ ਗੰਦਗੀ, ਪਤਾ ਨਹੀਂ ਕਿੰਨੇ ਦਿਨਾਂ ਦਾ ਨਹਾਤਾ ਵੀ ਨਹੀਂ ਸੀ। ਅੱਜ ਸ਼ਾਇਦ ਉਹ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਵੇਖਦਾ ਤਾਂ ਪਹਿਚਾਨ ਨਾ ਸਕਦਾ। ਇੱਕ ਦਿਨ ਸਵੇਰੇ ਸਵੇਰੇ ਜੱਸੀ ਆ ਗਈ ਤੇ ਉਹਨੇ ਆਪਣੇ ਤਿੰਨੇ ਭਰਾਵਾਂ ਨੂੰ ਕਿਹਾ, ਮੈਂ ਪਾਪਾ ਨੂੰ ਆਪਣੇ ਨਾਲ ਲੈ ਕੇ ਜਾ ਰਹੀ ਹਾਂ, ਪਰ ਮੈਂ ਲਿਜਾਣ ਤੋਂ ਪਹਿਲਾਂ ਸਾਰੇ ਪਿੰਡ ਨੂੰ ਇਕੱਠਾ ਕਰਕੇ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ, ਜਿਸ ਪਿਓ ਦੀ ਜਾਇਦਾਦ ਤੇ ਤਿੰਨੇ ਪੁੱਤ ਐਸ਼ੋ ਆਰਾਮ ਦੀ ਜ਼ਿੰਦਗੀ ਜਿਉ ਰਹੇ ਨੇ, ਉਸੇ ਹੀ ਘਰ ਵਿੱਚ ਉਹਨਾਂ ਦਾ ਪਿਓ ਇੱਕ ਭਿਖਾਰੀਆਂ ਨਾਲੋਂ ਵੀ ਮਾੜੀ ਜ਼ਿੰਦਗੀ ਜੀ ਰਿਹਾ ਆ। ਪਿੰਡ ਵਾਲਿਆਂ ਨੂੰ ਵੀ ਤਾਂ ਪਤਾ ਲੱਗੇ, ਇੰਨੇ ਅਮੀਰ ਪਿਓ ਦੇ ਪੁੱਤ ਆਪਣੇ ਪਿਓ ਦੀ ਕਿੰਨੀ ਸੇਵਾ ਕਰ ਰਹੇ ਨੇ। ਜੱਸੀ ਦੀਆਂ ਖਰੀਆਂ ਖਰੀਆਂ ਗੱਲਾਂ ਸੁਣ ਕੇ ਤਿੰਨੇ ਭਰਾਵਾਂ ਦੇ ਰੰਗ ਉੱਡ ਗਏ। ਫਿਰ ਜੱਸੀ ਤੇ ਉਸਦੇ ਘਰ ਵਾਲੇ ਨੇ ਆਪਣੇ ਬਾਪੂ ਨੂੰ ਨਹਾਇਆ ਤੇ ਉਸਦੇ ਕਮਰੇ ਦੀ ਸਫਾਈ ਕੀਤੀ ਤੇ ਜੱਸੀ ਨੇ ਆਪਣੇ ਭਰਾਵਾਂ ਨੂੰ ਕਿਹਾ, ਜਾਂ ਤਾਂ ਪਾਪਾ ਉੱਪਰ ਤੁਹਾਡੇ ਨਾਲ ਰਹਿਣਗੇ ਜਾਂ ਫਿਰ ਮੈਂ ਇਹਨਾਂ ਨੂੰ ਨਾਲ ਲੈ ਕੇ ਜਾਊਂਗੀ। ਜੇ ਮੈਂ ਨਾਲ ਲੈ ਕੇ ਗਈ ਤਾਂ ਸਾਰੇ ਪਿੰਡ ਨੂੰ ਦੱਸ ਕੇ ਜਾਵਾਂਗੀ।
ਤੁਸੀਂ ਤਿੰਨੇ ਭਰਾ ਆਪਣੀਆਂ ਆਪਣੀਆਂ ਘਰਵਾਲੀਆਂ ਨਾਲ ਸਲਾਹ ਕਰ ਲਓ। ਮੈਂ ਅੱਜ ਸ਼ਾਮ ਤੱਕ ਇੱਥੇ ਹੀ ਹਾਂ, ਸ਼ਾਮ ਤੱਕ ਮੈਨੂੰ ਦੱਸ ਦਿਓ। ਭੈਣ ਵੱਲੋਂ ਦਿੱਤੀ ਚੇਤਾਵਨੀ ਨੇ ਸਾਰਿਆਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਸਾਰਿਆਂ ਨੇ ਸੋਚ ਵਿਚਾਰ ਕੇ ਜੱਸੀ ਨੂੰ ਕਿਹਾ, ਪਾਪਾ ਸਾਡੀ ਜ਼ਿੰਮੇਵਾਰੀ ਆ ਤੇ ਅਸੀਂ ਪਾਪਾ ਦੀ ਸਾਂਭ ਸੰਭਾਲ ਕਰਾਂਗੇ। ਫਿਰ ਜੱਸੀ ਤੇ ਉਹਦਾ ਘਰ ਵਾਲਾ ਸ਼ਾਮ ਨੂੰ ਚਲੇ ਗਏ। 3 ਦਿਨ ਤਾਂ ਉਹਦੇ ਵਧੀਆ ਲੰਘੇ। ਫਿਰ ਚੌਥੇ ਦਿਨ ਉਹਨੂੰ ਪਲਾਨ ਦੇ ਮੁਤਾਬਿਕ ਪਾਗਲਖਾਨੇ ਛੱਡਣ ਜਾਣਾ ਸੀ। ਉਸ ਦਾ ਵੱਡਾ ਮੁੰਡਾ ਡਾਕਟਰ ਨੂੰ ਕਹਿੰਦਾ, ਡਾਕਟਰ ਸਾਹਿਬ, ਮੰਮੀ ਦੇ ਜਾਣ ਤੋਂ ਬਾਅਦ ਪਾਪਾ ਅਜੀਬ ਅਜੀਬ ਹਰਕਤਾਂ ਕਰਦੇ ਆ। ਸਮਾਨ ਇੱਧਰ ਉੱਧਰ ਸੁੱਟਣਾ, ਕੱਪੜਿਆਂ ਉੱਤੇ ਪੋਟੀ ਕਰਨਾ, ਹੋਰ ਤਾਂ ਹੋਰ ਰਾਤ ਨੂੰ ਉੱਠ ਕੇ ਰਸੋਈ ਵਿੱਚ ਗੈਸ ਚਲਾ ਦਿੰਦੇ ਨੇ। ਸਾਰੀ ਸਾਰੀ ਰਾਤ ਉਹਦੇ ਅੱਗੇ ਬੈਠੇ ਰਹਿੰਦੇ ਨੇ। ਕਦੀ ਕਦੀ ਸਾਰੀ ਰਾਤ ਸਾਬਣ ਨਾਲ ਹੀ ਹੱਥ ਧੋਈ ਜਾਂਦੇ ਆ। ਤੇ ਕਹਿੰਦਾ, ਡਾਕਟਰ ਸਾਹਿਬ, ਮੇਰੇ ਪਾਪਾ ਨੂੰ ਕੀ ਹੋ ਰਿਹਾ ਆ? ਇਹ ਕਹਿੰਦੇ ਉਹ ਮਗਰਮੱਛ ਵਾਲੇ ਹੰਝੂ ਵਹਾਉਣ ਲੱਗ ਗਿਆ। ਡਾਕਟਰ ਕਹਿੰਦਾ, ਚਲੋ ਮੈਂ ਦੇਖ ਲੈਂਦਾ ਹਾਂ। ਅੱਜ ਸਵੇਰੇ ਹੀ ਮੇਰੀ ਪਤਨੀ ਨੂੰ ਪੌੜੀਆਂ ਤੋਂ ਹੇਠਾਂ ਧੱਕਾ ਮਾਰ ਦਿੱਤਾ ਸੀ। ਡਾਕਟਰ ਕਹਿੰਦਾ, ਜੇ ਉਹਨਾਂ ਦੀ ਇੰਨੀ ਮਾੜੀ ਹਾਲਤ ਸੀ ਤਾਂ ਤੁਸੀਂ ਹੁਣ ਲੈ ਕੇ ਆਏ ਹੋ, ਮੈਂ ਉਸ ਨੂੰ ਕਿਸੇ ਮੈਂਟਲ ਹਸਪੀਟਲ ਵਿੱਚ ਰੈਫਰ ਕਰ ਦਿੰਦਾ ਹਾਂ। ਮੁੰਡਿਆਂ ਨੂੰ ਵੀ ਤਾਂ ਇਹੀ ਚਾਹੀਦਾ ਸੀ। ਪਰ ਅੱਗੋਂ ਕਹਿੰਦਾ, ਨਹੀਂ ਡਾਕਟਰ ਸਾਹਿਬ, ਮੈਂ ਪਾਪਾ ਨੂੰ ਉੱਥੇ ਨਹੀਂ ਭੇਜ ਸਕਦਾ, ਉਹ ਕੋਈ ਪਾਗਲ ਥੋੜੀ ਨਾ ਹੈ। ਤੇ ਇੱਥੇ ਲੋਕ ਸਾਨੂੰ ਕੀ ਕਹਿਣਗੇ ਕਿ ਮੁੰਡਿਆਂ ਨੇ ਆਪਣੇ ਪਿਓ ਨੂੰ ਪਾਗਲਖਾਨੇ ਭੇਜ ਦਿੱਤਾ। ਡਾਕਟਰ ਕਹਿੰਦਾ, ਤੁਹਾਨੂੰ ਲੋਕਾਂ ਦੀ ਪਰਵਾਹ ਆ ਪਰ ਆਪਣੇ ਪਿਓ ਦੀ ਨਹੀਂ। ਜਿਸ ਹਿਸਾਬ ਨਾਲ ਤੁਸੀਂ ਉਹਨਾਂ ਦੀ ਹਾਲਤ ਦੱਸ ਰਹੇ ਹੋ, ਉਸ ਹਿਸਾਬ ਨਾਲ ਤਾਂ ਉਹ ਪੂਰੀ ਤਰ੍ਹਾਂ ਪਾਗਲ ਹੋ ਗਿਆ ਲੱਗਦਾ ਆ। ਤੁਸੀਂ ਲੋਕਾਂ ਦੀ ਪਰਵਾਹ ਛੱਡ ਕੇ ਅੱਜ ਹੀ ਉਸ ਨੂੰ ਉੱਥੇ ਲੈ ਕੇ ਜਾਓ। ਸਾਰੇ ਡਾਕਟਰ ਦੀ ਗੱਲ ਤੇ ਬਹੁਤ ਖੁਸ਼ ਹੋ ਗਏ। ਰਾਤ ਨੂੰ ਹੀ ਉਹਨੂੰ ਮੈਂਟਲ ਹਸਪੀਟਲ ਛੱਡ ਆਏ। ਹੁਣ ਉਸ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਰਹੀ ਸੀ। ਜਿਸ ਤਰ੍ਹਾਂ ਉਹਨੇ ਆਪਣੇ ਮਾਪਿਓ ਦੇ ਨਾਲ ਕੀਤਾ ਸੀ, ਉਸ ਤੋਂ ਵੀ ਜ਼ਿਆਦਾ ਉਸ ਨੂੰ ਭੁਗਤਣਾ ਪੈ ਰਿਹਾ ਸੀ। ਉਹ ਪਾਗਲ ਨਾ ਹੁੰਦੇ ਹੋਏ ਵੀ ਪਾਗਲਖਾਨੇ ਵਿੱਚ ਬੰਦ ਸੀ, ਪਰ ਉਹਨੇ ਆਪਣਾ ਘਰ ਆਪਣੀ ਧੀ ਨੂੰ ਦੇ ਦਿੱਤਾ ਤੇ ਮੁੰਡਿਆਂ ਨੂੰ ਉੱਥੋਂ ਕੱਢ ਦਿੱਤਾ। ਉਹਨੇ ਆਪਣੇ ਮੁੰਡਿਆਂ ਨੂੰ ਚੰਗਾ ਸਬਕ ਸਿਖਾਇਆ। ਸੋ ਦੋਸਤੋ, ਅੱਜ ਕੱਲ੍ਹ ਦੇ ਬੱਚੇ ਕੁੱਤੇ ਬਿੱਲਿਆਂ ਨੂੰ ਪਿਆਰ ਕਰ ਸਕਦੇ ਨੇ, ਪਰ ਆਪਣੇ ਜਨਮ ਦੇਣ ਵਾਲੇ ਮਾਪਿਓ ਨੂੰ ਪਾਣੀ ਤੱਕ ਨਹੀਂ ਪੁੱਛਦੇ। ਪਰ ਇਸ ਵਿੱਚ ਕਿਤੇ ਨਾ ਕਿਤੇ ਕਈ ਵਾਰ ਗਲਤੀ ਉਸ ਮਾਪਿਓ ਦੀ ਵੀ ਹੁੰਦੀ ਆ। ਪਰ ਕਈ ਵਾਰ ਸਾਨੂੰ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਤੇ ਪਾਪਾਂ ਦੀ ਸਜ਼ਾ ਭੁਗਤਣੀ ਪੈ ਜਾਂਦੀ ਆ। ਜੋ ਅਸੀਂ ਬੀਜਦੇ ਹਾਂ, ਸਾਨੂੰ ਉਹੀ ਵੱਢਣਾ ਪੈਣਾ ਆ, ਚਾਹੇ ਅੱਜ ਚਾਹੇ ਕੱਲ੍ਹ। ਤਾਂ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇ ਕਹਾਣੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।